ਲਈ ਪਹੁੰਚੇ ਸਾਰੇ ਹੀ ਸਮੂਹ ਨਗਰ ਨਿਵਾਸੀਓ, ਭੈਣੋ, ਭਰਾਵੋ, ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਬੜੇ ਯੋਧੇ, ਸੂਰਵੀਰ, ਮਹਾਪੁਰਸ਼ ਹੋਏ ਨੇਗੇ, ਪਰ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਇਸ ਕਰਕੇ ਸਾਨੂੰ ਗੁਰੂ ਸਾਹਿਬਾਨਾਂ ਨੇ ਜੋ ਅੱਜ ਸਿਧਾਂਤ ਦਿੱਤੇ, ਜਿਸ ਲਈ ਸਾਨੂੰ ਕਿਹਾ ਹੱਕ ਸੱਚ ਲਈ ਲੜਨਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜੋ ਸਿਧਾਂਤ ਸਾਨੂੰ ਬਖਸ਼ਿਆ। ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਗੁਰੂ ਦੀ ਜੋ ਦਰਸਾਈ ਬਾਣੀ ਹੈ, ਮੈਂ ਤੁਹਾਨੂੰ ਇੱਕ ਦੋ ਮਿੰਟਾਂ ਦੇ ਵਿੱਚ ਗੱਲ ਕਰਕੇ ਸਮਾਪਤ ਕਰੂੰਗਾ, ਜ਼ਿਆਦਾ ਸਮਾਂ ਨਹੀਂ ਲੈਣਾ। ਤੁਸੀਂ ਮੈਨੂੰ ਅਕਸਰ ਹੀ ਦੇਖਦੇ ਹੋ ਵੀਡੀਓ ਦੇ ਜ਼ਰੀਏ, ਤੇ ਮੈਂ ਤੁਹਾਨੂੰ ਇੱਕ ਹੀ ਗੱਲ ਕਹਿ ਕੇ ਜਾਂਦਾ ਨੌਜਵਾਨੋ, ਸਭ ਤੋਂ ਵੱਡੀ ਅਹਿਮ ਜਿਹੜੀ ਚੀਜ਼ ਹੈ, ਮੈਂ ਸਵੇਰੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਵਿੱਚ ਉੱਠ ਖੜਦਾ। ਉੱਠ ਕੇ ਇੱਕੋ ਹੀ ਗੱਲ ਹੈ ਕਿ ਜੇਕਰ ਮਾਨਵਤਾ ਨੂੰ ਬਚਾਉਣਾ ਹੈ, ਜੇਕਰ ਆਪਣੇ ਆਪ ਦੇ ਵਿੱਚ ਇਨਸਾਨੀਅਤ ਪੈਦਾ ਕਰਨੀ ਹੈ, ਜੇਕਰ ਆਪਣੇ ਮਨ ਤੇ ਕਾਬੂ ਕਰਨਾ ਹੈ, ਤਾਂ ਗੁਰੂ ਦੀ ਬਾਣੀ ਜਿਹੜੀ ਕਿ ਬਾਬੇ ਨਾਨਕ ਨੇ ਸਿਧਾਂਤ ਦਿੱਤਾ, ਇੱਕ ਓੰਕਾਰ ਦੇ ਨਾਲ ਜੁੜਨਾ, ਤੇ ਜਿਹੜੀ ਸਾਰੀ ਬਾਣੀ ਹੈ ਮਨੁੱਖਤਾ ਦੇ ਲਈ ਤੇ ਇਨਸਾਨੀਅਤ ਪੈਦਾ ਕਰਨ ਲਈ ਤੇ ਸੱਚ ਤੇ ਚੱਲਣ ਲਈ ਸਿਖਾਉਂਦੀ ਆ। ਇਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਲੰਘ ਕੇ ਗਏ, ਅਸੀਂ ਹਰ ਸਾਲ ਫਤਿਹਗੜ੍ਹ ਸਾਹਿਬ ਦਸ ਦਿਨ ਹੁੰਦੇ ਆ। ਜੋ ਸਾਡੇ ਪੂਰਨੇ ਜੋ ਸਾਡੇ ਸ਼ਹੀਦਾਂ ਨੇ ਪਾਏ, ਅੱਜ ਸਾਨੂੰ ਉਹਨਾਂ ਤੇ ਚੱਲਣ ਦੀ ਜ਼ਰੂਰਤ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਅੱਜ ਤੋਂ ਅਨੇਕਾਂ ਸਾਲ ਪਹਿਲਾਂ ਇਹ ਗੱਲ ਕਹਿਤੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅੱਜ ਤੁਹਾਡੇ ਇਲਾਕੇ ਦੇ ਵਿੱਚ ਉਸ ਗੁਰੂ ਸਾਹਿਬਾਂ ਦੇ ਜੋ ਕਹੀ ਹੋਈ ਬਾਣੀ ਤੇ ਉਸ ਤੇ ਚੱਲਣ ਲਈ ਅੱਜ ਤੁਹਾਡੇ ਇਲਾਕੇ ਦੇ ਵਿੱਚ ਆਏ ਹੋਏ ਆ। ਪਿਛਲੇ ਦਿਨਾਂ ਦੇ ਵਿੱਚ ਮੈਨੂੰ ਬਾਈ ਜੀ ਨੇ ਗੱਲ ਕਹੀ ਸੀਗੀ, ਕਹਿੰਦਾ ਬਾਹਲੇ ਜ਼ਿਆਦਾ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ। ਮੈਂ ਸਭ ਨੂੰ ਪਤਾ ਹੀ ਆ, ਜੋ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜਾ, ਜੋ ਮੈਂ ਅੰਦਰੋਂ ਆ ਉਹੀ ਮੈਂ ਬਾਹਰੋਂ ਆ, ਪਰ ਜੋ ਸਾਡੇ ਗੁਰੂਆਂ ਨੇ ਸਿਧਾਂਤ ਦਿੱਤਾ, ਅੱਜ ਸਾਨੂੰ ਉਸ ਤੇ ਚੱਲਣ ਦੀ ਜ਼ਰੂਰਤ ਹੈ, ਕਿਉਂਕਿ ਜੋ ਪੌਣ ਪਾਣੀ ਹਵਾ ਧਰਤੀ ਬਚਾਉਣ ਲਈ ਤੁਹਾਡੇ ਪਹਿਲਾ ਦਿਨ ਰਾਜਸਥਾਨ ਦੇ ਵਿੱਚ ਆਇਆ ਸੀਗਾ, ਇੱਥੇ ਆ ਕੇ ਫੈਕਟਰੀ ਦਾ ਵਿਰੋਧ ਕੀਤਾ ਸੀਗਾ। ਪਿਛਲੇ ਦਿਨਾਂ ਦੇ ਵਿੱਚ ਮੈਨੂੰ ਥਾਣੇ ਦੇ ਵਿੱਚ ਵੀ ਫੜ ਕੇ ਲੈ ਕੇ ਮੈਂ ਕਿ ਸਿੱਧੂ ਨੂੰ ਜੇਲ੍ਹ ਦੇ ਵਿੱਚ ਰੱਖਿਆ। ਅੱਜ ਉਸ ਦੇ ਲਈ ਤੁਹਾਡੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਫਿਰਦੇ ਆ। ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ, ਅੱਜ ਉਸ ਸਿਧਾਂਤ ਤੇ ਪਹਿਰਾ ਦਈਏ, ਤੇ ਨਾਲ ਗੁਰੂ ਸਾਹਿਬ ਨੇ ਜੋ ਕਿਹਾ, ਜੋ ਗੁਰੂ ਸਾਹਿਬ ਨੇ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਫਲਸਫਾ ਹੈ, ਗੁਰੂ ਸਾਹਿਬ ਨੇ ਬਾਣੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਰਗਾ ਸੰਤ ਫਕੀਰ ਵੀ ਕੋਈ ਨਹੀਂ ਹੋਇਆ ਤੇ ਸਿਪਾਹੀ ਤੇ ਜਰਨੈਲ ਯੋਧਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਉਹਨਾਂ ਦੀ ਸਿਫਤ ਬਿਆਨ ਕਰਨ ਲਈ। ਪਰ ਅੱਜ ਸਾਨੂੰ ਉਹ ਜਿਹੜਾ ਜ਼ੁਲਮ ਚੱਲ ਰਿਹਾ ਹੈ, ਉਹ ਜ਼ੁਲਮ ਦੇ ਨਾਲ ਸਾਨੂੰ ਉੱਠ ਕੇ ਲੜਨਾ ਵੀ ਪੈਣਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸਿਧਾਂਤ ਹੈ, ਕਿਉਂਕਿ ਜੋ ਅੱਜ ਪੌਣ ਪਾਣੀ ਹਵਾ ਨੂੰ ਕਾਰਪੋਰੇਟ ਘਰਾਣੇ ਖਤਮ ਕਰਦੇ ਤੁਰੇ ਹੋਏ ਨੇ, ਅੱਜ ਉਸ ਪੌਣ ਪਾਣੀ ਨੂੰ ਬਚਾਉਣ ਦੀ ਜ਼ਰੂਰਤ ਹੈ, ਕਿਉਂਕਿ ਪਾਣੀ ਸਾਡਾ ਪਿਤਾ ਹੈ, ਧਰਤੀ ਸਾਡੀ ਮਾਂ ਹੈ, ਹਵਾ ਸਾਡੀ ਗੁਰੂ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾਉਣ ਦੀ ਜ਼ਰੂਰਤ ਹੈ, ਜੋ ਅੱਜ ਤੋਂ ਕਈ ਸੌ ਸਾਲ ਪਹਿਲਾਂ ਬਾਬੇ ਨਾਨਕ ਨੇ ਕਹਿਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਓ ਰਲ ਮਿਲ ਕੇ ਆਪਾਂ ਮਾਤਾ ਧਰਤ ਮਹੱਤ ਨੂੰ ਬਚਾਈਏ, ਪਾਣੀ ਨੂੰ ਬਚਾਈਏ, ਹਵਾ ਨੂੰ ਬਚਾਈਏ। ਇਹ ਬਚਾਉਣ ਦੀ ਜ਼ਰੂਰਤ ਹੈ, ਨਹੀਂ ਤਾਂ ਘਰਾਂ ਦੇ ਵਿੱਚ ਉਹ ਬਿਮਾਰੀਆਂ ਨੇ ਜਿਸ ਬਿਮਾਰੀਆਂ ਨਾਲ ਅਸੀਂ ਮਰ ਰਹੇ ਹਾਂ। ਅੱਜ ਹਰੇਕ ਬੰਦਾ ਜੰਮਦਾ ਬੱਚਾ ਬਿਮਾਰ ਹੈ। ਅੱਜ ਸਾਨੂੰ ਉਹ ਗੁਰੂਆਂ ਦੇ ਸਥਾਨ ਤੇ ਪਹਿਰਾ ਦੇਣ ਦੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਜਣ ਦਾ ਵਿਸ਼ਾ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਮੰਨਣ ਦਾ ਵਿਸ਼ਾ ਹੈ। ਪੰਜ ਚਾਰ ਪੌੜੀਆਂ ਗੁਰੂ ਜਪਜੀ ਸਾਹਿਬ ਦੇ ਵਿੱਚ ਮੰਨਣ ਦੀਆਂ ਲਿਖੀਆਂ ਹੋਈਆਂ ਨੇਗੀਆਂ। ਮੰਨਣੀ ਆ ਬਾਣੀ, ਜੋ ਗੁਰੂ ਸਾਹਿਬ ਕਹਿੰਦਾ ਉਹਨੂੰ ਮੰਨਣਾ ਹੈ, ਜੋ ਬਾਣੀ ਕਹਿੰਦਾ ਉਹਨੂੰ ਮੰਨਣਾ, ਆਪਣੇ ਜੀਵਨ ਤੇ ਲਾਗੂ ਕਰਨਾ ਹੈ। ਬੇਸ਼ੱਕ ਮੈਂ ਪਤਿਤ ਆਂ, ਮੇਰੇ ਦਾੜ੍ਹੀ ਕੇਸ ਨਹੀਂ ਰੱਖੇ, ਮੇਰੀ ਦਾੜ੍ਹੀ ਕੇਸ ਕੱਟੇ ਹੋਏ ਨੇ, ਪਰ ਮੇਰਾ ਪੂਰਾ ਪੂਰਾ ਹੀ ਰੋਜ਼ ਦਾ ਹੀ ਕਾਰਨ ਹੁੰਦਾ ਹੈ ਕਿ ਜੋ ਗੁਰੂਆਂ ਨੇ ਕਿਹਾ ਹੈ, ਉਹ ਬਾਣੀ ਤੇ ਪਹਿਰਾ ਦਈਏ। ਰੋਜ਼ ਬਾਣੀ ਨੂੰ ਉੱਠ ਕੇ ਸਰਚ ਕਰਨਾ, ਰੋਜ਼ ਸਮਝਣਾ, ਇੱਕ ਇੱਕ ਪੰਕਤੀ ਨੂੰ ਸਮਝਣਾ ਮੇਰਾ ਰੋਜ਼ ਦਾ ਕਾਰਨ ਹੈ। ਮੈਂ ਇਸ ਕਰਕੇ ਮੈਂ ਤੁਹਾਨੂੰ ਇਹ ਦੱਸ ਕੇ ਗਿਆ ਕਿ ਬਾਣੀ ਨੂੰ ਸਮਝ ਕੇ ਇੰਨੀ ਜ਼ਿਆਦਾ ਦਲੇਰੀ ਤੇ ਨਿਡਰਤਾ ਪੈਦਾ ਹੁੰਦੀ ਹੈ ਕਿ ਤੁਸੀਂ ਇਹ ਹਿਸਾਬ ਲਾ ਲਓ, ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਿੜੀਆਂ ਤੋਂ ਬਾਜ ਜਾਂ ਜਿਹੜੀ ਆਪਾਂ ਗੱਲ ਸੁਣਦੇ ਆ ਨਾ ਰਾਗੀ ਸਿੰਘਾਂ ਤੋਂ, ਉਹ ਤੁਹਾਡੇ ਅੰਦਰ ਦਲੇਰੀ ਜੁਰਤ ਪੈਦਾ ਹੋ ਜੂਗੀ। ਅੱਜ ਬਾਣੀ ਦੇ ਲੜ ਲੜਨ ਦੀ ਜ਼ਰੂਰਤ ਹੈ ਤੇ ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕੋਸ਼ਿਸ਼ ਕਰਿਓ।